ਬੀਤੀ ਰਾਤ ਇਹ ਘਟਨਾ ਵਾਪਰਦੀ ਹੈ ਤੇ ਇੱਕ ਵੱਡਾ ਜਿਹੜਾ ਟਰਾਲਾ ਏ ਉਹ ਇਸ ਖੱਡੇ ਦੇ ਵਿੱਚ ਡਿੱਗ ਜਾਂਦਾ ਤੇ ਟਰਾਲਾ ਜਿਹੜਾ ਉਹਦਾ ਉਹ ਇਸ ਖੱਡੇ ਦੇ ਵਿੱਚ ਡਿੱਗ ਗਿਆ। ਉਸਨੇ ਦੱਸਿਆ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਉਸਦਾ ਹੋਇਆ ਹੈ। ਤਕਰੀਬਨ ਦਸ ਕੁ ਫੁੱਟ ਡੂੰਘਾ ਇਹ ਖੱਡਾ ਹੈ। ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ ਕਿ ਦਸ ਫੁੱਟ ਦੇ ਕਰੀਬ ਗਹਿਰਾਈ ਜਿਹੜੀ ਆ ਉਹ ਇਸ ਖੱਡੇ ਦੀ ਹੈ। ਮੁਹਾਲੀ ਸ਼ਹਿਰ ਅੰਦਰ ਜਦੋਂ ਵੀ ਬਰਸਾਤ ਹੁੰਦੀ ਹੈ ਤਾਂ ਅਕਸਰ ਤੁਸੀਂ ਦੇਖੋਗੇ ਕਿ ਸੜਕਾਂ ਦੇ ਉੱਤੇ ਪਾਣੀ ਖੜ ਜਾਂਦਾ ਹੈ। ਹਾਲਾਂਕਿ ਬਿਊਟੀਫੁਲ ਸਿਟੀ ਹੈ ਜਿਹੜੀ ਚੰਡੀਗੜ੍ਹ, ਉੱਥੇ ਵੀ ਜਦੋਂ ਬੀਤੇ ਦਿਨਾਂ ਦੇ ਦੌਰਾਨ ਬਰਸਾਤ ਹੋਈ ਤਾਂ ਸੜਕਾਂ ਦੇ ਵਿੱਚ ਟੋਏ ਹੈ ਜਿਹੜੇ ਉਹ ਬਣ ਗਏ। ਇੱਕ ਮੋਟਰਸਾਈਕਲ ਤੁਸੀਂ ਤਸਵੀਰਾਂ 'ਚ ਦੇਖਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੀ ਇੱਕ ਸੜਕ ਉੱਤੇ ਉਹ ਮੋਟਰਸਾਈਕਲ ਸਵਾਰ ਸਮੇਤ ਖੱਡੇ 'ਚ ਡਿੱਗ ਗਿਆ। ਪਰ ਸੀਪੀ ਮਾਲ ਮੁਹਾਲੀ ਦੀ ਮੈਂ ਗੱਲ ਕਰਾਂਗਾ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ। ਇਸ ਮੌਕੇ ਤੁਸੀਂ ਦੇਖੋਗੇ ਅਸੀਂ ਸੀਪੀ ਮਾਲ ਦੇ ਬਿਲਕੁਲ ਸਾਹਮਣੇ ਮੌਜੂਦ ਆ। ਇੱਕ ਵੱਡਾ ਜਿਹੜਾ ਟਰਾਲਾ ਏ ਉਹ ਸੀਪੀ ਮਾਲ ਦੇ ਬਾਹਰ ਬਰਸਾਤ ਪੈਣ ਕਾਰਨ ਕਰੀਬ ਹਫ਼ਤਾ ਭਰ ਪਹਿਲਾਂ ਇਹ ਸੜਕ ਹੈ ਜਿਹੜੀ ਇਹ ਧੱਸੀ ਸੀ ਤੇ ਇੱਥੇ ਇੱਕ ਵੱਡਾ ਟੋਆ ਬਣ ਗਿਆ ਸੀ। ਮੁਰੰਮਤ ਅਜੇ ਹੋਣੀ ਸੀ, ਪਰ ਮੁਰੰਮਤ ਹੋਣ ਤੋਂ ਪਹਿਲਾਂ ਹੀ ਬੀਤੀ ਰਾਤ ਇਹ ਘਟਨਾ ਵਾਪਰਦੀ ਹੈ ਤੇ ਇੱਕ ਵੱਡਾ ਜਿਹੜਾ ਟਰਾਲਾ ਏ ਉਹ ਇਸ ਖੱਡੇ ਦੇ ਵਿੱਚ ਡਿੱਗ ਜਾਂਦਾ। ਹਾਲਾਂਕਿ ਜਿਹੜਾ ਟਰਾਲਾ ਚਾਲਕ, ਜਿਹੜਾ ਡਰਾਈਵਰ ਸੀ, ਉਸਦੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਇਹ ਗੱਲ ਆਖੀ ਕਿ ਭਾਵੇਂ ਹੁਣ ਤਾਂ ਹਾਲਾਂਕਿ ਪ੍ਰਸ਼ਾਸਨ ਜਾਂ ਪੁਲਿਸ ਦੇ ਵੱਲੋਂ ਬੈਰੀਕੇਡ ਕਰਕੇ ਰਸਤੇ ਨੂੰ ਪਿੱਛੋਂ ਬੰਦ ਕਰ ਦਿੱਤਾ ਗਿਆ ਏ, ਨਿਸ਼ਾਨ ਲਗਾ ਦਿੱਤੇ ਗਏ ਨੇ ਕਿ ਅੱਗੇ ਟੋਆ ਏ, ਪਰ ਉਹਦੇ ਅਨੁਸਾਰ ਕਿ ਰਾਤ ਜਦੋਂ ਉਹ ਇਸ ਰਸਤੇ ਦੇ ਉੱਤੇ ਆ ਰਿਹਾ ਸੀ ਤਾਂ ਉਦੋਂ ਕੋਈ ਦੂਰ ਨਿਸ਼ਾਨੀ ਹੈ ਜਿਹੜੀ ਉਹ ਨਹੀਂ ਲਗਾਈ ਗਈ ਸੀ, ਮਿੱਟੀ ਜ਼ਰੂਰ ਪਈ ਸੀ। ਉਸਨੇ ਕਿਹਾ ਕਿ ਉਹ ਮਿੱਟੀ ਹੈ ਜਿਹੜੀ ਉਸ ਨੂੰ ਨਜ਼ਰ ਜ਼ਰੂਰ ਆਈ ਸੀ, ਪਰ ਕੋਈ ਨਿਸ਼ਾਨੀ ਨਾ ਹੋਣ ਕਰਕੇ ਕਿਤੇ ਨਾ ਕਿਤੇ ਦਿੱਕਤ ਹੈ ਜਿਹੜੀ ਉਹ ਆਈ ਤੇ ਟਰਾਲਾ ਜਿਹੜਾ ਉਹਦਾ ਉਹ ਇਸ ਖੱਡੇ ਦੇ ਵਿੱਚ ਡਿੱਗ ਗਿਆ। ਉਸਨੇ ਦੱਸਿਆ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਉਸਦਾ ਹੋਇਆ ਹੈ। ਹਾਲਾਂਕਿ ਮੌਕੇ ਦੇ ਉੱਤੇ ਤੁਸੀਂ ਦੇਖੋਗੇ ਜਿਹੜੀਆਂ ਇਹ ਮਸ਼ੀਨਾਂ ਨੇ ਇਹ ਇਹ ਟਰਾਲੇ ਨੂੰ ਕੱਢਣ ਦੇ ਲਈ ਮੌਕੇ ਤੇ ਬੁਲਾਈਆਂ ਗਈਆਂ ਨੇ। ਇਹਨਾਂ ਮਸ਼ੀਨਾਂ ਦੀ ਮਦਦ ਦੇ ਨਾਲ ਤੁਸੀਂ ਦੇਖੋਗੇ ਕਿ ਇਸ ਟਰਾਲੇ ਨੂੰ ਖੱਡੇ ਚੋਂ ਬਾਹਰ ਕੱਢਿਆ ਜਾਣਾ। ਬਹੁਤ ਸਾਰਾ ਨੁਕਸਾਨ ਹੋਇਆ। ਹਾਲਾਂਕਿ ਇੱਕ ਸਾਈਡ ਤੋਂ ਜਿਹੜੀ ਟ੍ਰੈਫਿਕ ਹੈ ਉਹ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖੋਗੇ ਕਿ ਟਰੈਕਟਰ ਜਿਹੜਾ ਟਰਾਲਾ ਹੈ ਉਹ ਨੀਚੇ ਤੋਂ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਏ ਤੇ ਜਿਹੜਾ ਇਹ ਖੱਡਾ ਜੇਕਰ ਇਹਦੀ ਗੱਲ ਕਰਦੇ ਆ ਤਾਂ ਤਕਰੀਬਨ ਦਸ ਕੁ ਫੁੱਟ ਡੂੰਘਾ ਇਹ ਖੱਡਾ ਏ। ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ ਕਿ ਦਸ ਫੁੱਟ ਦੇ ਕਰੀਬ ਗਹਿਰਾਈ ਜਿਹੜੀ ਆ ਉਹ ਇਸ ਖੱਡੇ ਦੀ ਹੈ। ਤੇ ਤੁਹਾਨੂੰ ਇਹ ਵੀ ਗੱਲ ਮੈਂ ਦੱਸ ਦਵਾਂ ਕਿ ਜਦੋਂ ਵੀ ਮੁਹਾਲੀ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਸੀਪੀ ਮਾਲ ਦੇ ਸਾਹਮਣੇ ਵਾਲਾ ਜਿਹੜਾ ਇਹ ਖੱਡਾ ਏ, ਇਹ ਇੱਥੇ ਜ਼ਰੂਰ ਜਿਹੜਾ ਹੈਗਾ ਖੱਡਾ ਬਣਦਾ ਤੇ ਇੱਥੇ ਜ਼ਰੂਰ ਜਿਹੜਾ ਹੈਗਾ ਕੋਈ ਨਾ ਕੋਈ ਨੁਕਸਾਨ ਜਿਹੜਾ ਹੁੰਦਾ ਹੋਇਆ ਨਜ਼ਰ ਆਉਂਦਾ ਆਏ ਸਾਲ, ਪਰ ਬਚਾਅ ਇਹ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਹੁਣ ਤਾਂ ਮੌਕੇ ਤੇ ਪੁਲਿਸ ਜਿਹੜਾ ਹੈਗਾ ਅਧਿਕਾਰੀ ਉਹ ਵੀ ਮੌਕੇ ਤੇ ਮੌਜੂਦ ਨੇ ਤੇ ਟ੍ਰੈਫਿਕ ਜਿਹੜੀ ਆ ਉਹ ਇੱਕ ਪਾਸੇ ਤੋਂ ਹਾਲਾਂਕਿ ਚਲਾਈ ਜਾ ਰਹੀ ਆ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਖੱਡਾ ਬਣਿਆ ਸੀ ਬਰਸਾਤੀ ਪਾਣੀ ਦੇ ਕਾਰਨ, ਉਸ ਦੇ ਵਿੱਚ ਇਹ ਜਿਹੜਾ ਟਰਾਲਾ ਏ ਉਹ ਡਿੱਗ ਗਿਆ। ਤੇ ਇਹ ਜਿਹੜੀਆਂ ਮਸ਼ੀਨਾਂ ਇੱਧਰ ਬੁਲਾਈਆਂ ਗਈਆਂ ਨੇ, ਇਹਨਾਂ ਮਸ਼ੀਨਾਂ ਦੀ ਮਦਦ ਦੇ ਨਾਲ ਇਸ ਟਰਾਲੇ ਨੂੰ ਹੁਣ ਜਿਹੜਾ ਹੈਗਾ ਉਹ ਬਾਹਰ ਕੱਢਿਆ ਜਾਵੇਗਾ। ਪਿੱਛੇ ਤੁਸੀਂ ਸੀਪੀ ਮਾਲ ਦੇਖੋਗੇ, ਬਹੁਤ ਪ੍ਰਮੁੱਖ ਮਾਲ ਹੈ ਮੁਹਾਲੀ ਸ਼ਹਿਰ ਦਾ, ਤੇ ਇਹ ਟਰਾਲਾ ਜਿਹੜਾ ਹੈਗਾ ਇਹ ਖੱਡੇ 'ਚ ਗਿਰਿਆ। ਇਹਨਾਂ ਮਸ਼ੀਨਾਂ ਦੀ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੂਰ ਤੋਂ ਵੀ ਮੈਂ ਤੁਹਾਡੇ ਨਾਲ ਮੁੜ ਤੋਂ ਤਸਵੀਰਾਂ ਸਾਂਝੀਆਂ ਕਰ ਲੈਂਦਾ। ਐਚ ਆਰ ਨੰਬਰ ਇਹ ਟਰਾਲਾ ਸੀ ਜੋ ਇਸ ਖੱਡੇ 'ਚ ਗਿਰਿਆ ਤੇ ਇੱਕ ਸਾਈਡ ਤੋਂ ਜਿਹੜੀ ਹੈਗੀ ਹੈ ਟ੍ਰੈਫਿਕ ਹੁਣ ਚਲਾ ਦਿੱਤੀ ਗਈ ਹੈ ਤੇ ਬੈਰੀਕੇਟਿੰਗ ਕਰਕੇ ਰਸਤੇ ਨੂੰ ਬਲੌਕ ਕਰ ਦਿੱਤਾ ਗਿਆ ਤਾਂ ਜੋ ਇਹ ਟਰਾਲੇ ਨੂੰ ਬਾਹਰ ਕੱਢ ਕੇ ਜਿਹੜਾ ਹੈਗਾ ਹੁਣ ਇਸ ਖੱਡੇ ਨੂੰ ਪੂਰ ਦਿੱਤਾ ਜਾਵੇ, ਭਰ ਦਿੱਤਾ ਜਾਵੇ ਤੇ ਮੁੜ ਤੋਂ ਇਸ ਸੜਕ ਨੂੰ ਉੱਪਰ ਬਣਾ ਕੇ ਮੁੜ ਤੋਂ ਜਿਹੜੀ ਆਵਾਜਾਈ ਆ ਉਹ ਆਮ ਵਾਂਗ ਨਿਰੰਤਰ ਸ਼ੁਰੂ ਕਰ ਦਿੱਤੀ ਜਾਵੇ। ਸੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਕਿਸ ਤਰੀਕੇ ਦੇ ਨਾਲ ਸੀਪੀ ਮਾਲ ਦੇ ਬਾਹਰ ਇਹ ਟਰਾਲਾ ਜਿਹੜਾ ਵੱਡਾ ਉਹ ਇੱਕ ਟੋਏ ਦੇ ਵਿੱਚ ਡਿੱਗ ਗਿਆ, ਸੜਕ ਦੇ ਵਿਚਕਾਰ ਇਹ ਟੋਆ ਬਣਿਆ। ਉਹ ਵੀ ਅਸੀਂ ਤੁਹਾਨੂੰ ਦੱਸਿਆ ਕਿ ਬਰਸਾਤੀ ਪਾਣੀ ਦੇ ਕਰਕੇ ਆਏ ਸਾਲ ਇੱਥੇ ਟੋਆ ਬਣ ਜਾਂਦਾ, ਇਹ ਸੜਕ ਦੇ ਇਸ ਪਾਸੇ ਵੀ ਬਣ ਜਾਂਦਾ, ਸੜਕ ਦੇ ਪਰਲੇ ਪਾਸੇ ਵੀ ਬਣ ਜਾਂਦਾ। ਤੁਹਾਨੂੰ ਇਹ ਵੀ ਮੈਂ ਦੱਸ ਦਵਾਂ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਮੁਹਾਲੀ ਸ਼ਹਿਰ ਦੀ ਇਹ ਪ੍ਰਮੁੱਖ ਸੜਕ ਹੈ, ਇਹ ਏਅਰਪੋਰਟ ਰੋਡ ਹੈ, ਉਹੀ ਏਅਰਪੋਰਟ ਰੋਡ ਹੈ ਜਿੱਥੋਂ ਆਏ ਦਿਨ ਜਿੱਥੇ ਟ੍ਰੈਫਿਕ ਹੈ ਜਿਹੜੀ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੋਂ ਟ੍ਰੈਫਿਕ ਗੱਡੀਆਂ ਜਿਹੜੀਆਂ ਨੇ ਉਹ ਗੁਜ਼ਰਦੀਆਂ ਨੇ ਤੇ ਉੱਥੇ ਹੀ ਜਿਹੜੇ ਐਨ ਆਰ ਆਈ ਆਉਂਦੇ ਨੇ, ਜੇਕਰ ਉਹਨਾਂ ਨੇ Punjab ਰਾ Punjab ਜਾਣਾ ਤਾਂ ਉਹ ਇਸੇ ਰਸਤਿਆਂ ਰਾਹੀਂ ਜਿਹੜਾ ਹੈਗਾ ਆਪਣੇ ਸ਼ਹਿਰਾਂ ਵੱਲ, ਆਪਣੇ ਪਿੰਡਾਂ ਵੱਲ ਵੱਧਦੇ ਨੇ। ਜਿਹੜੇ ਲੋਕਲ ਲੋਕ ਨੇ ਭਾਵੇਂ ਉਹਨਾਂ ਨੂੰ ਪਤਾ ਹੋਵੇ ਇਸ ਗੱਲ ਦਾ ਕਿ ਇੱਥੇ ਟੋਆ ਜਿਹੜਾ ਉਹ ਪਿਆ ਹੋਇਆ ਜਾਂ ਫਿਰ ਇੱਥੇ ਟੋਆ ਅਕਸਰ ਸੜਕ ਦੇ ਵਿੱਚ ਪੈ ਜਾਂਦਾ ਜਦੋਂ ਬਰਸਾਤ ਪੈਂਦੀ ਹੈ, ਪਰ ਜਿਹੜੇ ਅਣਜਾਣ ਲੋਕ ਨੇ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੁੰਦਾ ਕਿ ਇਸ ਤਰੀਕੇ ਦੇ ਨਾਲ ਟੋਏ ਆ ਜਿਹੜੇ ਸੜਕ ਮੁਹਾਲੀ ਦੀਆਂ ਸੜਕਾਂ ਦੇ ਵਿੱਚ ਪੈ ਜਾਂਦੇ ਨੇ ਮੀਂਹ ਤੋਂ ਬਾਅਦ। ਤਾਂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੈ ਜਿਹੜਾ ਉਹ ਨਾ ਹੋ ਸਕੇ। ਮਾਲੀ ਨੁਕਸਾਨ ਦੀ ਪੂਰਤੀ ਕੀਤੀ ਜਾ ਸਕਦੀ ਹੈ, ਪਰ ਕੀਮਤੀ ਜਾਨ ਹੈ ਜਿਹੜੀ ਕਿਸੇ ਦੀ ਜੇਕਰ ਉਹ ਅਜਿਹੇ ਘਟਨਾ ਵਿੱਚ, ਅਜਿਹੇ ਹਾਦਸੇ ਵਿੱਚ ਚਲੀ ਜਾਂਦੀ ਹੈ ਤਾਂ ਉਹਦੀ ਪੂਰਤੀ ਕਿਸੇ ਵੀ ਕਿਸਮ ਤੇ ਕਿਸੇ ਵੀ ਪੱਧਰ ਤੇ ਨਹੀਂ ਕੀਤੀ ਜਾ ਸਕਦੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇਗਾ ਤੇ ਅਜਿਹੇ ਹਾਦਸਿਆਂ ਨੂੰ ਜਿਹੜੀ ਹੈਗੀ ਆ ਉਹ ਠੱਲ ਪਾਈ ਜਾਵੇਗੀ। ਕੈਮਰਾ ਪਰਸਨ ਸਰਬਜੀਤ ਸਿੰਘ ਨਾਲ ਦਵਿੰਦਰ ਸਿੰਘ, ਮੁਹਾਲੀ ਤੋਂ। ਬੀਤੀ ਰਾਤ ਇਹ ਘਟਨਾ ਵਾਪਰਦੀ ਹੈ ਤੇ ਇੱਕ ਵੱਡਾ ਜਿਹੜਾ ਟਰਾਲਾ ਏ ਉਹ ਇਸ ਖੱਡੇ ਦੇ ਵਿੱਚ ਡਿੱਗ ਜਾਂਦਾ ਤੇ ਟਰਾਲਾ ਜਿਹੜਾ ਉਹਦਾ ਉਹ ਇਸ ਖੱਡੇ ਦੇ ਵਿੱਚ ਡਿੱਗ ਗਿਆ। ਉਸਨੇ ਦੱਸਿਆ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਉਸਦਾ ਹੋਇਆ ਹੈ। ਤਕਰੀਬਨ ਦਸ ਕੁ ਫੁੱਟ ਡੂੰਘਾ ਇਹ ਖੱਡਾ ਹੈ। ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ ਕਿ ਦਸ ਫੁੱਟ ਦੇ ਕਰੀਬ ਗਹਿਰਾਈ ਜਿਹੜੀ ਆ ਉਹ ਇਸ ਖੱਡੇ ਦੀ ਹੈ।
ਮੁਹਾਲੀ ਸ਼ਹਿਰ ਅੰਦਰ ਜਦੋਂ ਵੀ ਬਰਸਾਤ ਹੁੰਦੀ ਹੈ ਤਾਂ ਅਕਸਰ ਤੁਸੀਂ ਦੇਖੋਗੇ ਕਿ ਸੜਕਾਂ ਦੇ ਉੱਤੇ ਪਾਣੀ ਖੜ ਜਾਂਦਾ ਹੈ। ਹਾਲਾਂਕਿ ਬਿਊਟੀਫੁਲ ਸਿਟੀ ਹੈ ਜਿਹੜੀ ਚੰਡੀਗੜ੍ਹ, ਉੱਥੇ ਵੀ ਜਦੋਂ ਬੀਤੇ ਦਿਨਾਂ ਦੇ ਦੌਰਾਨ ਬਰਸਾਤ ਹੋਈ ਤਾਂ ਸੜਕਾਂ ਦੇ ਵਿੱਚ ਟੋਏ ਹੈ ਜਿਹੜੇ ਉਹ ਬਣ ਗਏ। ਇੱਕ ਮੋਟਰਸਾਈਕਲ ਤੁਸੀਂ ਤਸਵੀਰਾਂ 'ਚ ਦੇਖਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੀ ਇੱਕ ਸੜਕ ਉੱਤੇ ਉਹ ਮੋਟਰਸਾਈਕਲ ਸਵਾਰ ਸਮੇਤ ਖੱਡੇ 'ਚ ਡਿੱਗ ਗਿਆ। ਪਰ ਸੀਪੀ ਮਾਲ ਮੁਹਾਲੀ ਦੀ ਮੈਂ ਗੱਲ ਕਰਾਂਗਾ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ। ਇਸ ਮੌਕੇ ਤੁਸੀਂ ਦੇਖੋਗੇ ਅਸੀਂ ਸੀਪੀ ਮਾਲ ਦੇ ਬਿਲਕੁਲ ਸਾਹਮਣੇ ਮੌਜੂਦ ਆ। ਇੱਕ ਵੱਡਾ ਜਿਹੜਾ ਟਰਾਲਾ ਏ ਉਹ ਸੀਪੀ ਮਾਲ ਦੇ ਬਾਹਰ ਬਰਸਾਤ ਪੈਣ ਕਾਰਨ ਕਰੀਬ ਹਫ਼ਤਾ ਭਰ ਪਹਿਲਾਂ ਇਹ ਸੜਕ ਹੈ ਜਿਹੜੀ ਇਹ ਧੱਸੀ ਸੀ ਤੇ ਇੱਥੇ ਇੱਕ ਵੱਡਾ ਟੋਆ ਬਣ ਗਿਆ ਸੀ। ਮੁਰੰਮਤ ਅਜੇ ਹੋਣੀ ਸੀ, ਪਰ ਮੁਰੰਮਤ ਹੋਣ ਤੋਂ ਪਹਿਲਾਂ ਹੀ ਬੀਤੀ ਰਾਤ ਇਹ ਘਟਨਾ ਵਾਪਰਦੀ ਹੈ ਤੇ ਇੱਕ ਵੱਡਾ ਜਿਹੜਾ ਟਰਾਲਾ ਏ ਉਹ ਇਸ ਖੱਡੇ ਦੇ ਵਿੱਚ ਡਿੱਗ ਜਾਂਦਾ। ਹਾਲਾਂਕਿ ਜਿਹੜਾ ਟਰਾਲਾ ਚਾਲਕ, ਜਿਹੜਾ ਡਰਾਈਵਰ ਸੀ, ਉਸਦੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਇਹ ਗੱਲ ਆਖੀ ਕਿ ਭਾਵੇਂ ਹੁਣ ਤਾਂ ਹਾਲਾਂਕਿ ਪ੍ਰਸ਼ਾਸਨ ਜਾਂ ਪੁਲਿਸ ਦੇ ਵੱਲੋਂ ਬੈਰੀਕੇਡ ਕਰਕੇ ਰਸਤੇ ਨੂੰ ਪਿੱਛੋਂ ਬੰਦ ਕਰ ਦਿੱਤਾ ਗਿਆ ਏ, ਨਿਸ਼ਾਨ ਲਗਾ ਦਿੱਤੇ ਗਏ ਨੇ ਕਿ ਅੱਗੇ ਟੋਆ ਏ, ਪਰ ਉਹਦੇ ਅਨੁਸਾਰ ਕਿ ਰਾਤ ਜਦੋਂ ਉਹ ਇਸ ਰਸਤੇ ਦੇ ਉੱਤੇ ਆ ਰਿਹਾ ਸੀ ਤਾਂ ਉਦੋਂ ਕੋਈ ਦੂਰ ਨਿਸ਼ਾਨੀ ਹੈ ਜਿਹੜੀ ਉਹ ਨਹੀਂ ਲਗਾਈ ਗਈ ਸੀ, ਮਿੱਟੀ ਜ਼ਰੂਰ ਪਈ ਸੀ। ਉਸਨੇ ਕਿਹਾ ਕਿ ਉਹ ਮਿੱਟੀ ਹੈ ਜਿਹੜੀ ਉਸ ਨੂੰ ਨਜ਼ਰ ਜ਼ਰੂਰ ਆਈ ਸੀ, ਪਰ ਕੋਈ ਨਿਸ਼ਾਨੀ ਨਾ ਹੋਣ ਕਰਕੇ ਕਿਤੇ ਨਾ ਕਿਤੇ ਦਿੱਕਤ ਹੈ ਜਿਹੜੀ ਉਹ ਆਈ ਤੇ ਟਰਾਲਾ ਜਿਹੜਾ ਉਹਦਾ ਉਹ ਇਸ ਖੱਡੇ ਦੇ ਵਿੱਚ ਡਿੱਗ ਗਿਆ। ਉਸਨੇ ਦੱਸਿਆ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਉਸਦਾ ਹੋਇਆ ਹੈ। ਹਾਲਾਂਕਿ ਮੌਕੇ ਦੇ ਉੱਤੇ ਤੁਸੀਂ ਦੇਖੋਗੇ ਜਿਹੜੀਆਂ ਇਹ ਮਸ਼ੀਨਾਂ ਨੇ ਇਹ ਇਹ ਟਰਾਲੇ ਨੂੰ ਕੱਢਣ ਦੇ ਲਈ ਮੌਕੇ ਤੇ ਬੁਲਾਈਆਂ ਗਈਆਂ ਨੇ। ਇਹਨਾਂ ਮਸ਼ੀਨਾਂ ਦੀ ਮਦਦ ਦੇ ਨਾਲ ਤੁਸੀਂ ਦੇਖੋਗੇ ਕਿ ਇਸ ਟਰਾਲੇ ਨੂੰ ਖੱਡੇ ਚੋਂ ਬਾਹਰ ਕੱਢਿਆ ਜਾਣਾ। ਬਹੁਤ ਸਾਰਾ ਨੁਕਸਾਨ ਹੋਇਆ। ਹਾਲਾਂਕਿ ਇੱਕ ਸਾਈਡ ਤੋਂ ਜਿਹੜੀ ਟ੍ਰੈਫਿਕ ਹੈ ਉਹ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖੋਗੇ ਕਿ ਟਰੈਕਟਰ ਜਿਹੜਾ ਟਰਾਲਾ ਏ ਉਹ ਨੀਚੇ ਤੋਂ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਏ ਤੇ ਜਿਹੜਾ ਇਹ ਖੱਡਾ ਜੇਕਰ ਇਹਦੀ ਗੱਲ ਕਰਦੇ ਆ ਤਾਂ ਤਕਰੀਬਨ ਦਸ ਕੁ ਫੁੱਟ ਡੂੰਘਾ ਇਹ ਖੱਡਾ ਏ। ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ ਕਿ ਦਸ ਫੁੱਟ ਦੇ ਕਰੀਬ ਗਹਿਰਾਈ ਜਿਹੜੀ ਆ ਉਹ ਇਸ ਖੱਡੇ ਦੀ ਹੈ। ਤੇ ਤੁਹਾਨੂੰ ਇਹ ਵੀ ਗੱਲ ਮੈਂ ਦੱਸ ਦਵਾਂ ਕਿ ਜਦੋਂ ਵੀ ਮੁਹਾਲੀ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਸੀਪੀ ਮਾਲ ਦੇ ਸਾਹਮਣੇ ਵਾਲਾ ਜਿਹੜਾ ਇਹ ਖੱਡਾ ਏ, ਇਹ ਇੱਥੇ ਜ਼ਰੂਰ ਜਿਹੜਾ ਹੈਗਾ ਖੱਡਾ ਬਣਦਾ ਤੇ ਇੱਥੇ ਜ਼ਰੂਰ ਜਿਹੜਾ ਹੈਗਾ ਕੋਈ ਨਾ ਕੋਈ ਨੁਕਸਾਨ ਜਿਹੜਾ ਹੁੰਦਾ ਹੋਇਆ ਨਜ਼ਰ ਆਉਂਦਾ ਆਏ ਸਾਲ। ਪਰ ਬਚਾਅ ਇਹ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਹੁਣ ਤਾਂ ਮੌਕੇ ਤੇ ਪੁਲਿਸ ਜਿਹੜਾ ਹੈਗਾ ਅਧਿਕਾਰੀ ਉਹ ਵੀ ਮੌਕੇ ਤੇ ਮੌਜੂਦ ਨੇ ਤੇ ਟ੍ਰੈਫਿਕ ਜਿਹੜੀ ਆ ਉਹ ਇੱਕ ਪਾਸੇ ਤੋਂ ਹਾਲਾਂਕਿ ਚਲਾਈ ਜਾ ਰਹੀ ਆ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਖੱਡਾ ਬਣਿਆ ਸੀ ਬਰਸਾਤੀ ਪਾਣੀ ਦੇ ਕਾਰਨ ਉਸ ਦੇ ਵਿੱਚ ਇਹ ਜਿਹੜਾ ਟਰਾਲਾ ਏ ਉਹ ਡਿੱਗ ਗਿਆ।
ਤੇ ਇਹ ਜਿਹੜੀਆਂ ਮਸ਼ੀਨਾਂ ਇੱਧਰ ਬੁਲਾਈਆਂ ਗਈਆਂ ਨੇ, ਇਹਨਾਂ ਮਸ਼ੀਨਾਂ ਦੀ ਮਦਦ ਦੇ ਨਾਲ ਇਸ ਟਰਾਲੇ ਨੂੰ ਹੁਣ ਜਿਹੜਾ ਹੈਗਾ ਉਹ ਬਾਹਰ ਕੱਢਿਆ ਜਾਵੇਗਾ। ਪਿੱਛੇ ਤੁਸੀਂ ਸੀਪੀ ਮਾਲ ਦੇਖੋਗੇ, ਬਹੁਤ ਪ੍ਰਮੁੱਖ ਮਾਲ ਹੈ ਮੁਹਾਲੀ ਸ਼ਹਿਰ ਦਾ, ਤੇ ਇਹ ਟਰਾਲਾ ਜਿਹੜਾ ਹੈਗਾ ਇਹ ਖੱਡੇ 'ਚ ਗਿਰਿਆ। ਇਹਨਾਂ ਮਸ਼ੀਨਾਂ ਦੀ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੂਰ ਤੋਂ ਵੀ ਮੈਂ ਤੁਹਾਡੇ ਨਾਲ ਮੁੜ ਤੋਂ ਤਸਵੀਰਾਂ ਸਾਂਝੀਆਂ ਕਰ ਲੈਂਦਾ। ਐਚ ਆਰ ਨੰਬਰ ਇਹ ਟਰਾਲਾ ਸੀ ਜੋ ਇਸ ਖੱਡੇ 'ਚ ਗਿਰਿਆ, ਤੇ ਇੱਕ ਸਾਈਡ ਤੋਂ ਜਿਹੜੀ ਹੈਗੀ ਹੈ ਟ੍ਰੈਫਿਕ ਹੁਣ ਚਲਾ ਦਿੱਤੀ ਗਈ ਹੈ ਤੇ ਬੈਰੀਕੇਟਿੰਗ ਕਰਕੇ ਰਸਤੇ ਨੂੰ ਬਲੌਕ ਕਰ ਦਿੱਤਾ ਗਿਆ ਤਾਂ ਜੋ ਇਹ ਟਰਾਲੇ ਨੂੰ ਬਾਹਰ ਕੱਢ ਕੇ ਜਿਹੜਾ ਹੈਗਾ ਹੁਣ ਇਸ ਖੱਡੇ ਨੂੰ ਪੂਰ ਦਿੱਤਾ ਜਾਵੇ, ਭਰ ਦਿੱਤਾ ਜਾਵੇ ਤੇ ਮੁੜ ਤੋਂ ਇਸ ਸੜਕ ਨੂੰ ਉੱਪਰ ਬਣਾ ਕੇ ਮੁੜ ਤੋਂ ਜਿਹੜੀ ਆਵਾਜਾਈ ਆ ਉਹ ਆਮ ਵਾਂਗ ਨਿਰੰਤਰ ਸ਼ੁਰੂ ਕਰ ਦਿੱਤੀ ਜਾਵੇ। ਸੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਕਿਸ ਤਰੀਕੇ ਦੇ ਨਾਲ ਸੀਪੀ ਮਾਲ ਦੇ ਬਾਹਰ ਇਹ ਟਰਾਲਾ ਜਿਹੜਾ ਵੱਡਾ ਉਹ ਇੱਕ ਟੋਏ ਦੇ ਵਿੱਚ ਡਿੱਗ ਗਿਆ, ਸੜਕ ਦੇ ਵਿਚਕਾਰ ਇਹ ਟੋਆ ਬਣਿਆ। ਉਹ ਵੀ ਅਸੀਂ ਤੁਹਾਨੂੰ ਦੱਸਿਆ ਕਿ ਬਰਸਾਤੀ ਪਾਣੀ ਦੇ ਕਰਕੇ ਆਏ ਸਾਲ ਇੱਥੇ ਟੋਆ ਬਣ ਜਾਂਦਾ, ਇਹ ਸੜਕ ਦੇ ਇਸ ਪਾਸੇ ਵੀ ਬਣ ਜਾਂਦਾ, ਸੜਕ ਦੇ ਪਰਲੇ ਪਾਸੇ ਵੀ ਬਣ ਜਾਂਦਾ। ਤੁਹਾਨੂੰ ਇਹ ਵੀ ਮੈਂ ਦੱਸ ਦਵਾਂ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਮੁਹਾਲੀ ਸ਼ਹਿਰ ਦੀ ਇਹ ਪ੍ਰਮੁੱਖ ਸੜਕ ਹੈ, ਇਹ ਏਅਰਪੋਰਟ ਰੋਡ ਹੈ, ਉਹੀ ਏਅਰਪੋਰਟ ਰੋਡ ਹੈ ਜਿੱਥੋਂ ਆਏ ਦਿਨ ਜਿੱਥੇ ਟ੍ਰੈਫਿਕ ਹੈ ਜਿਹੜੀ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੋਂ ਟ੍ਰੈਫਿਕ ਗੱਡੀਆਂ ਜਿਹੜੀਆਂ ਨੇ ਉਹ ਗੁਜ਼ਰਦੀਆਂ ਨੇ, ਤੇ ਉੱਥੇ ਹੀ ਜਿਹੜੇ ਐਨ ਆਰ ਆਈ ਆਉਂਦੇ ਨੇ, ਜੇਕਰ ਉਹਨਾਂ ਨੇ Punjab Punjab ਜਾਣਾ ਤਾਂ ਉਹ ਇਸੇ ਰਸਤਿਆਂ ਰਾਹੀਂ ਜਿਹੜਾ ਹੈਗਾ ਆਪਣੇ ਸ਼ਹਿਰਾਂ ਵੱਲ, ਆਪਣੇ ਪਿੰਡਾਂ ਵੱਲ ਵੱਧਦੇ ਨੇ। ਜਿਹੜੇ ਲੋਕਲ ਲੋਕ ਨੇ ਭਾਵੇਂ ਉਹਨਾਂ ਨੂੰ ਪਤਾ ਹੋਵੇ ਇਸ ਗੱਲ ਦਾ ਕਿ ਇੱਥੇ ਟੋਆ ਜਿਹੜਾ ਉਹ ਪਿਆ ਹੋਇਆ ਜਾਂ ਫਿਰ ਇੱਥੇ ਟੋਆ ਅਕਸਰ ਸੜਕ ਦੇ ਵਿੱਚ ਪੈ ਜਾਂਦਾ ਜਦੋਂ ਬਰਸਾਤ ਪੈਂਦੀ ਹੈ, ਪਰ ਜਿਹੜੇ ਅਣਜਾਣ ਲੋਕ ਨੇ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੁੰਦਾ ਕਿ ਇਸ ਤਰੀਕੇ ਦੇ ਨਾਲ ਟੋਏ ਆ ਜਿਹੜੇ ਸੜਕ ਮੁਹਾਲੀ ਦੀਆਂ ਸੜਕਾਂ ਦੇ ਵਿੱਚ ਪੈ ਜਾਂਦੇ ਨੇ ਮੀਂਹ ਤੋਂ ਬਾਅਦ। ਤਾਂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੈ ਜਿਹੜਾ ਉਹ ਨਾ ਹੋ ਸਕੇ। ਮਾਲੀ ਨੁਕਸਾਨ ਦੀ ਪੂਰਤੀ ਕੀਤੀ ਜਾ ਸਕਦੀ ਹੈ, ਪਰ ਕੀਮਤੀ ਜਾਨ ਹੈ ਜਿਹੜੀ ਕਿਸੇ ਦੀ ਜੇਕਰ ਉਹ ਅਜਿਹੇ ਘਟਨਾ ਵਿੱਚ, ਅਜਿਹੇ ਹਾਦਸੇ ਵਿੱਚ ਚਲੀ ਜਾਂਦੀ ਹੈ ਤਾਂ ਉਹਦੀ ਪੂਰਤੀ ਕਿਸੇ ਵੀ ਕਿਸਮ ਤੇ ਕਿਸੇ ਵੀ ਪੱਧਰ ਤੇ ਨਹੀਂ ਕੀਤੀ ਜਾ ਸਕਦੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇਗਾ ਤੇ ਅਜਿਹੇ ਹਾਦਸਿਆਂ ਨੂੰ ਜਿਹੜੀ ਹੈਗੀ ਆ ਉਹ ਠੱਲ ਪਾਈ ਜਾਵੇਗੀ। ਕੈਮਰਾ ਪਰਸਨ ਸਰਬਜੀਤ ਸਿੰਘ ਨਾਲ ਦਵਿੰਦਰ ਸਿੰਘ, ਮੁਹਾਲੀ ਤੋਂ। ਬੀਤੀ ਰਾਤ ਇਹ ਘਟਨਾ ਵਾਪਰਦੀ ਹੈ ਤੇ ਇੱਕ ਵੱਡਾ ਜਿਹੜਾ ਟਰਾਲਾ ਏ ਉਹ ਇਸ ਖੱਡੇ ਦੇ ਵਿੱਚ ਡਿੱਗ ਜਾਂਦਾ ਤੇ ਟਰਾਲਾ ਜਿਹੜਾ ਉਹਦਾ ਉਹ ਇਸ ਖੱਡੇ ਦੇ ਵਿੱਚ ਡਿੱਗ ਗਿਆ। ਉਸਨੇ ਦੱਸਿਆ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਉਸਦਾ ਹੋਇਆ ਹੈ। ਤਕਰੀਬਨ ਦਸ ਕੁ ਫੁੱਟ ਡੂੰਘਾ ਇਹ ਖੱਡਾ ਹੈ। ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ ਕਿ ਦਸ ਫੁੱਟ ਦੇ ਕਰੀਬ ਗਹਿਰਾਈ ਜਿਹੜੀ ਆ ਉਹ ਇਸ ਖੱਡੇ ਦੀ ਹੈ। ਮੁਹਾਲੀ ਸ਼ਹਿਰ ਅੰਦਰ ਜਦੋਂ ਵੀ ਬਰਸਾਤ ਹੁੰਦੀ ਹੈ ਤਾਂ ਅਕਸਰ ਤੁਸੀਂ ਦੇਖੋਗੇ ਕਿ ਸੜਕਾਂ ਦੇ ਉੱਤੇ ਪਾਣੀ ਖੜ ਜਾਂਦਾ ਹੈ। ਹਾਲਾਂਕਿ ਬਿਊਟੀਫੁਲ ਸਿਟੀ ਹੈ ਜਿਹੜੀ ਚੰਡੀਗੜ੍ਹ, ਉੱਥੇ ਵੀ ਜਦੋਂ ਬੀਤੇ ਦਿਨਾਂ ਦੇ ਦੌਰਾਨ ਬਰਸਾਤ ਹੋਈ ਤਾਂ ਸੜਕਾਂ ਦੇ ਵਿੱਚ ਟੋਏ ਹੈ ਜਿਹੜੇ ਉਹ ਬਣ ਗਏ। ਇੱਕ ਮੋਟਰਸਾਈਕਲ ਤੁਸੀਂ ਤਸਵੀਰਾਂ 'ਚ ਦੇਖਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੀ ਇੱਕ ਸੜਕ ਉੱਤੇ ਉਹ ਮੋਟਰਸਾਈਕਲ ਸਵਾਰ ਸਮੇਤ ਖੱਡੇ 'ਚ ਡਿੱਗ ਗਿਆ। ਪਰ ਸੀਪੀ ਮਾਲ ਮੁਹਾਲੀ ਦੀ ਮੈਂ ਗੱਲ ਕਰਾਂਗਾ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ। ਇਸ ਮੌਕੇ ਤੁਸੀਂ ਦੇਖੋਗੇ ਅਸੀਂ ਸੀਪੀ ਮਾਲ ਦੇ ਬਿਲਕੁਲ ਸਾਹਮਣੇ ਮੌਜੂਦ ਆ। ਇੱਕ ਵੱਡਾ ਜਿਹੜਾ ਟਰਾਲਾ ਏ ਉਹ ਸੀਪੀ ਮਾਲ ਦੇ ਬਾਹਰ ਬਰਸਾਤ ਪੈਣ ਕਾਰਨ ਕਰੀਬ ਹਫ਼ਤਾ ਭਰ ਪਹਿਲਾਂ ਇਹ ਸੜਕ ਹੈ ਜਿਹੜੀ ਇਹ ਧੱਸੀ ਸੀ ਤੇ ਇੱਥੇ ਇੱਕ ਵੱਡਾ ਟੋਆ ਬਣ ਗਿਆ ਸੀ। ਮੁਰੰਮਤ ਅਜੇ ਹੋਣੀ ਸੀ, ਪਰ ਮੁਰੰਮਤ ਹੋਣ ਤੋਂ ਪਹਿਲਾਂ ਹੀ ਬੀਤੀ ਰਾਤ ਇਹ ਘਟਨਾ ਵਾਪਰਦੀ ਹੈ ਤੇ ਇੱਕ ਵੱਡਾ ਜਿਹੜਾ ਟਰਾਲਾ ਏ ਉਹ ਇਸ ਖੱਡੇ ਦੇ ਵਿੱਚ ਡਿੱਗ ਜਾਂਦਾ। ਹਾਲਾਂਕਿ ਜਿਹੜਾ ਟਰਾਲਾ ਚਾਲਕ, ਜਿਹੜਾ ਡਰਾਈਵਰ ਸੀ, ਉਸਦੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਇਹ ਗੱਲ ਆਖੀ ਕਿ ਭਾਵੇਂ ਹੁਣ ਤਾਂ ਹਾਲਾਂਕਿ ਪ੍ਰਸ਼ਾਸਨ ਜਾਂ ਪੁਲਿਸ ਦੇ ਵੱਲੋਂ ਬੈਰੀਕੇਡ ਕਰਕੇ ਰਸਤੇ ਨੂੰ ਪਿੱਛੋਂ ਬੰਦ ਕਰ ਦਿੱਤਾ ਗਿਆ ਏ, ਨਿਸ਼ਾਨ ਲਗਾ ਦਿੱਤੇ ਗਏ ਨੇ ਕਿ ਅੱਗੇ ਟੋਆ ਏ, ਪਰ ਉਹਦੇ ਅਨੁਸਾਰ ਕਿ ਰਾਤ ਜਦੋਂ ਉਹ ਇਸ ਰਸਤੇ ਦੇ ਉੱਤੇ ਆ ਰਿਹਾ ਸੀ ਤਾਂ ਉਦੋਂ ਕੋਈ ਦੂਰ ਨਿਸ਼ਾਨੀ ਹੈ ਜਿਹੜੀ ਉਹ ਨਹੀਂ ਲਗਾਈ ਗਈ ਸੀ, ਮਿੱਟੀ ਜ਼ਰੂਰ ਪਈ ਸੀ। ਉਸਨੇ ਕਿਹਾ ਕਿ ਉਹ ਮਿੱਟੀ ਹੈ ਜਿਹੜੀ ਉਸ ਨੂੰ ਨਜ਼ਰ ਜ਼ਰੂਰ ਆਈ ਸੀ, ਪਰ ਕੋਈ ਨਿਸ਼ਾਨੀ ਨਾ ਹੋਣ ਕਰਕੇ ਕਿਤੇ ਨਾ ਕਿਤੇ ਦਿੱਕਤ ਹੈ ਜਿਹੜੀ ਉਹ ਆਈ ਤੇ ਟਰਾਲਾ ਜਿਹੜਾ ਉਹਦਾ ਉਹ ਇਸ ਖੱਡੇ ਦੇ ਵਿੱਚ ਡਿੱਗ ਗਿਆ। ਉਸਨੇ ਦੱਸਿਆ ਕਿ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਉਸਦਾ ਹੋਇਆ ਹੈ। ਹਾਲਾਂਕਿ ਮੌਕੇ ਦੇ ਉੱਤੇ ਤੁਸੀਂ ਦੇਖੋਗੇ ਜਿਹੜੀਆਂ ਇਹ ਮਸ਼ੀਨਾਂ ਨੇ ਇਹ ਇਹ ਟਰਾਲੇ ਨੂੰ ਕੱਢਣ ਦੇ ਲਈ ਮੌਕੇ ਤੇ ਬੁਲਾਈਆਂ ਗਈਆਂ ਨੇ। ਇਹਨਾਂ ਮਸ਼ੀਨਾਂ ਦੀ ਮਦਦ ਦੇ ਨਾਲ ਤੁਸੀਂ ਦੇਖੋਗੇ ਕਿ ਇਸ ਟਰਾਲੇ ਨੂੰ ਖੱਡੇ ਚੋਂ ਬਾਹਰ ਕੱਢਿਆ ਜਾਣਾ। ਬਹੁਤ ਸਾਰਾ ਨੁਕਸਾਨ ਹੋਇਆ। ਹਾਲਾਂਕਿ ਇੱਕ ਸਾਈਡ ਤੋਂ ਜਿਹੜੀ ਟ੍ਰੈਫਿਕ ਹੈ ਉਹ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖੋਗੇ ਕਿ ਟਰੈਕਟਰ ਜਿਹੜਾ ਟਰਾਲਾ ਹੈ ਉਹ ਨੀਚੇ ਤੋਂ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਏ ਤੇ ਜਿਹੜਾ ਇਹ ਖੱਡਾ ਜੇਕਰ ਇਹਦੀ ਗੱਲ ਕਰਦੇ ਆ ਤਾਂ ਤਕਰੀਬਨ ਦਸ ਕੁ ਫੁੱਟ ਡੂੰਘਾ ਇਹ ਖੱਡਾ ਏ। ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ ਕਿ ਦਸ ਫੁੱਟ ਦੇ ਕਰੀਬ ਗਹਿਰਾਈ ਜਿਹੜੀ ਆ ਉਹ ਇਸ ਖੱਡੇ ਦੀ ਹੈ। ਤੇ ਤੁਹਾਨੂੰ ਇਹ ਵੀ ਗੱਲ ਮੈਂ ਦੱਸ ਦਵਾਂ ਕਿ ਜਦੋਂ ਵੀ ਮੁਹਾਲੀ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਸੀਪੀ ਮਾਲ ਦੇ ਸਾਹਮਣੇ ਵਾਲਾ ਜਿਹੜਾ ਇਹ ਖੱਡਾ ਏ, ਇਹ ਇੱਥੇ ਜ਼ਰੂਰ ਜਿਹੜਾ ਹੈਗਾ ਖੱਡਾ ਬਣਦਾ ਤੇ ਇੱਥੇ ਜ਼ਰੂਰ ਜਿਹੜਾ ਹੈਗਾ ਕੋਈ ਨਾ ਕੋਈ ਨੁਕਸਾਨ ਜਿਹੜਾ ਹੁੰਦਾ ਹੋਇਆ ਨਜ਼ਰ ਆਉਂਦਾ ਆਏ ਸਾਲ। ਪਰ ਬਚਾਅ ਇਹ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਹੁਣ ਤਾਂ ਮੌਕੇ ਤੇ ਪੁਲਿਸ ਜਿਹੜਾ ਹੈਗਾ ਅਧਿਕਾਰੀ ਉਹ ਵੀ ਮੌਕੇ ਤੇ ਮੌਜੂਦ ਨੇ ਤੇ ਟ੍ਰੈਫਿਕ ਜਿਹੜੀ ਆ ਉਹ ਇੱਕ ਪਾਸੇ ਤੋਂ ਹਾਲਾਂਕਿ ਚਲਾਈ ਜਾ ਰਹੀ ਆ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਖੱਡਾ ਬਣਿਆ ਸੀ ਬਰਸਾਤੀ ਪਾਣੀ ਦੇ ਕਾਰਨ ਉਸ ਦੇ ਵਿੱਚ ਇਹ ਜਿਹੜਾ ਟਰਾਲਾ ਏ ਉਹ ਡਿੱਗ ਗਿਆ। ਤੇ ਇਹ ਜਿਹੜੀਆਂ ਮਸ਼ੀਨਾਂ ਇੱਧਰ ਬੁਲਾਈਆਂ ਗਈਆਂ ਨੇ, ਇਹਨਾਂ ਮਸ਼ੀਨਾਂ ਦੀ ਮਦਦ ਦੇ ਨਾਲ ਇਸ ਟਰਾਲੇ ਨੂੰ ਹੁਣ ਜਿਹੜਾ ਹੈਗਾ ਉਹ ਬਾਹਰ ਕੱਢਿਆ ਜਾਵੇਗਾ। ਪਿੱਛੇ ਤੁਸੀਂ ਸੀਪੀ ਮਾਲ ਦੇਖੋਗੇ, ਬਹੁਤ ਪ੍ਰਮੁੱਖ ਮਾਲ ਹੈ ਮੁਹਾਲੀ ਸ਼ਹਿਰ।